Waheguru ji ਕਾ khalsa, waheguru ਜੀ ਕੀ ਫਤਿਹ। ਚੈਨਲ ਦੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਅਕੱਥ katha ਦੀ ਇੱਕ ਹੋਰ ਸਾਖੀ ਸਰਵਣ ਕਰਦੇ ਹਾਂ ਜੀ। ਜਦ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਗੋਇੰਦਵਾਲ ਬਾਉਲੀ ਸਾਹਿਬ ਦੀ ਸੇਵਾ ਕਰਾ ਰਹੇ ਸਨ ਤਾਂ ਬੜੀਆਂ ਸੰਗਤਾਂ ਸੇਵਾ ਕਰਨ ਆਉਂਦੀਆਂ ਸਨ। ਸੰਗਤਾਂ ਸ਼ਬਦ ਪੜ੍ਹਦੀਆਂ ਤੇ ਪਾਣੀ ਭਰ ਭਰ ਕੇ ਬਿਆਸਾ ਨਦੀ ਤੋਂ ਲੈ ਕੇ ਆਉਂਦੀਆਂ। ਸ਼ੇਖਾਂ ਦੇ ਪੁੱਤਰ ਗੁਰੂ ਜੀ ਦੀ ਮਹਿਮਾ ਜਰ ਨਹੀਂ ਸਕੇ। ਵੇਖਿਆ ਪੰਗਤਾਂ ਲੱਗ ਰਹੀਆਂ ਹਨ, ਸੰਗਤਾਂ ਸੇਵਾ ਵਿੱਚ ਦਿਨ ਰਾਤ ਨਿਰੰਤਰ ਲੀਨ ਹਨ, ਸਿੱਖੀ ਦੀ ਧੰਨ ਧੰਨ ਹੋ ਰਹੀ ਹੈ। ਤੀਸਰੇ ਜਾਮੇ ਵਿੱਚ ਜੋਤ ਜੋ ਜਗੀ ਹੈ, ਦਿਨ ਸਰੈਣ ਸੇਵਾ ਵਿੱਚ ਲੱਗੇ ਹਨ। ਬੜੀ ਈਰਖਾ ਜਾਗੀ। ਹੁਣ ਜਦ ਸੰਗਤਾਂ ਜਲ ਭਰ ਕੇ ਸੇਵਾ ਵਾਸਤੇ ਲੈ ਕੇ ਜਾਂਦੀਆਂ ਹਨ ਤਾਂ ਇਹਨਾਂ ਦੇ ਘੜੇ ਗੁਲੇਲਾਂ ਨਾਲ ਪੱਥਰ ਮਾਰ ਕੇ ਭੰਨ ਦਿੰਦੇ। ਤਾਂ ਸੰਗਤਾਂ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਪਾਸ ਆ ਕੇ ਬੇਨਤੀ ਕੀਤੀ ਕਿ ਸ਼ੇਖਾਂ ਦੇ ਪੁੱਤਰ ਘੜੇ ਭੰਨ ਦਿੰਦੇ ਹਨ ਤਾਂ ਕਿ ਜਲ ਲੰਗਰ ਤੱਕ ਨਾ ਪਹੁੰਚ ਸਕੇ। ਗੁਰੂ ਸਾਹਿਬ ਜੀ ਨੇ ਬੇਨਤੀ ਸੁਣ ਕੇ ਬੜੀ ਨਿਮਰਤਾ ਨਾਲ ਕਿਹਾ, ਜੁਗਤੀ ਨਾਲ ਮੁਕਤੀ ਮਿਲ ਜਾਂਦੀ ਹੈ, ਤੁਸੀਂ ਤਰੀਕਾ ਹੀ ਬਦਲ ਲਵੋ, ਜਲ ਮਸ਼ਕਾਂ ਵਿੱਚ ਲੈ ਕੇ ਆਇਆ ਕਰੋ। ਸ਼ੇਖਾਂ ਦੇ ਪੁੱਤਰ ਹੰਕਾਰ ਵਿੱਚ ਆ ਕੇ ਤੀਰ ਮਾਰ ਕੇ ਮਸ਼ਕਾਂ ਵਿੱਚ ਛੇਕ ਕਰਨ ਲੱਗ ਪਏ। ਪਰ ਹੰਕਾਰੀ ਨੂੰ ਜਦ ਤੱਕ ਰੱਬ ਦੀ ਮਾਰ ਨਾ ਪਵੇ ਹੰਕਾਰ ਨਹੀਂ ਛੱਡਦਾ। ਹਰਨਾਕਸ਼ ਦਾ ਹੰਕਾਰ ਪ੍ਰਹਲਾਦ ਨੇ ਤੋੜਿਆ। ਸੰਗਤਾਂ ਨੇ ਜਾ ਕੇ ਫਿਰ ਬੇਨਤੀ ਕੀਤੀ, ਸਤਿਗੁਰੂ ਜੀ ਜੋ ਕਰੁਣਾ ਦੇ ਸਾਗਰ ਹਨ, ਉਹਨਾਂ ਕਿਹਾ ਤੁਸੀਂ ਗਾਗਰਾਂ ਵਿੱਚ ਜਲ ਲੈ ਕੇ ਆ ਜਾਇਆ ਕਰੋ। ਤੇ ਸਿੱਖੀ ਦਾ ਭਾਵ ਹੈ ਗੁਰੂ ਦੇ ਬਚਨ ਤੇ ਪਹਿਰਾ ਦੇਣਾ। ਹੁਣ ਸ਼ੇਖਾਂ ਦੇ ਪੁੱਤਰ ਗਾਗਰਾਂ ਤੇ ਪੱਥਰ ਮਾਰਨ ਲੱਗ ਪਏ। ਅਭਿਮਾਨੀ ਹੰਕਾਰੀ ਦੀ ਬਿਰਤੀ ਠੀਕ ਸੋਚ ਹੀ ਨਹੀਂ ਸਕਦੀ, ਪਰ ਵੈਰ ਹੰਕਾਰ ਥੋੜ੍ਹਾ ਚਿਰ ਹੀ ਚੱਲਦਾ ਹੈ। ਫਿਰ ਸੰਗਤ ਆ ਗਈ ਤੇ ਗੁਰੂ ਜੀ ਅੱਗੇ ਅਰਜ਼ ਕੀਤੀ, ਸ਼ੇਖਾਂ ਦੇ ਪੁੱਤਰ ਤੇ ਗਾਗਰਾਂ ਵੀ ਤੋੜਨ ਲੱਗ ਪਏ। ਗੁਰੂ ਜੀ ਥੋੜ੍ਹੀ ਦੇਰ ਚੁੱਪ ਕਰ ਗਏ, ਕੋਈ ਉੱਤਰ ਨਾ ਦਿੱਤਾ। ਫਿਰ ਸੱਚੇ ਪਾਤਸ਼ਾਹ ਬੋਲੇ, ਜੋ ਦੂਸਰੇ ਨਾਲ ਬੁਰਾ ਕਰਦਾ ਹੈ ਉਸ ਦਾ ਆਪਣਾ ਕਦੇ ਵੀ ਭਲਾ ਨਹੀਂ ਹੁੰਦਾ, ਉਹ ਆਪ ਕਦੇ ਵੀ ਸੁਖੀ ਨਹੀਂ ਰਹਿ ਸਕਦਾ। ਤੇ ਨਾਲ ਹੀ ਕਹਿ ਦਿੱਤਾ, ਜੋ ਹੁਣ ਕੋਈ ਵੀ ਵਾਰ ਕਰਨਗੇ ਤਾਂ ਵਾਰ ਉਲਟਾ ਪਊਗਾ। ਤੇ ਮਨੁੱਖ ਜਦ ਇਹ ਸੋਚਦਾ ਹੈ ਕਿ ਬਦਲਾ ਮੈਂ ਆਪ ਲੈਣਾ ਹੈ ਤਾਂ waheguru ਮਦਦ ਨਹੀਂ ਕਰਦਾ, ਅਸੀਂ ਆਪ ਹੀ ਰੁਕਾਵਟ ਬਣ ਜਾਂਦੇ ਹਾਂ। ਤੁਸੀਂ ਸਬਰ ਕਰੋ, ਵੇਖੋ ਕੀ ਕੌਤਕ ਵਰਤਦਾ ਹੈ, ਗਾਗਰਾਂ ਭੰਨਣ ਵਾਲੇ ਨਾਲ ਕੀ ਬਣਦੀ ਹੈ। ਉਸ ਸਮੇਂ ਹੀ ਤੁਰਕਾਂ ਦੀ ਫੌਜ ਨੇ ਉੱਥੇ ਡੇਰਾ ਲਾਇਆ। ਉਹ ਨਗਰ ਦੇ ਚਾਰ ਚੁਫੇਰੇ ਬੈਠ ਗਏ, ਰਾਤ ਕੱਟਣ ਲਈ ਉੱਥੇ ਰੁਕ ਗਏ।
ਉਹਨਾਂ ਨਾਲ ਅਨੇਕ ਖੱਚਰਾਂ ਸਨ। ਖੱਚਰਾਂ ਧਨ ਨਾਲ ਲੱਦੀਆਂ ਹੋਈਆਂ ਸਨ। ਸਵੇਰੇ ਸਵਖਤੇ ਹੀ ਉਹਨਾਂ ਨੇ ਚੱਲਣ ਦੀ ਤਿਆਰੀ ਕੀਤੀ। ਉਸੇ ਸਮੇਂ ਬਹੁਤ ਹਨੇਰੀ ਆਈ, ਕੁਝ ਵੀ ਨਹੀਂ ਸੀ ਦਿਸਦਾ। ਹਵਾ ਦੇ ਜ਼ੋਰ ਨਾਲ ਘੋੜੇ ਡਿੱਗ ਰਹੇ ਸਨ ਤੇ ਖੱਚਰਾਂ ਭੱਜ ਰਹੀਆਂ ਸਨ ਤੇ ਖੱਚਰਾਂ ਭੱਜ ਕੇ ਪਿੰਡ ਦੇ ਅੰਦਰ ਚਲੀਆਂ ਗਈਆਂ। ਇੱਕ ਖੱਚਰ ਉਹਨਾਂ ਸ਼ੇਖਾਂ ਦੇ ਘਰ ਅੰਦਰ ਜਾ ਵੜੀ। ਉਹਦੇ ਉੱਪਰ ਧਨ ਲੱਦਿਆ ਹੋਇਆ ਸੀ, ਜਿਹੜੇ ਸ਼ੇਖ ਗੁਰੂ ਜੀ ਨਾਲ ਵਿਰੋਧ ਕਰਦੇ ਸਨ। ਤੁਰੰਤ ਸ਼ੇਖਾਂ ਨੇ ਖੱਚਰ ਨੂੰ ਇੱਕ ਕਮਰੇ ਵਿੱਚ ਕੈਦ ਕਰ ਲਿਆ, ਅੰਦਰ ਹੀ ਰੱਖ ਲਿਆ। ਹਨੇਰੀ ਹਟੀ ਤਾਂ ਤੁਰਕ ਆਪਣੀਆਂ ਖੱਚਰਾਂ ਨੂੰ ਲੱਭਣ ਲੱਗੇ। ਲੱਭ ਲੱਭ ਕੇ ਥੱਕ ਗਏ, ਪਰ ਇੱਕ ਖੱਚਰ ਨਾ ਲੱਭੀ। ਨਿਰਾਸ਼ ਹੋ ਕੇ ਜਦ ਚੱਲਣ ਲੱਗੇ ਤਾਂ ਇੱਕ ਘਰ ਅੰਦਰ ਖੱਚਰ ਜ਼ੋਰ ਦੀ ਹਿਣਕੀ ਤੇ ਤੁਰਕ ਫੌਜੀ ਦੌੜ ਕੇ ਉਸ ਪਾਸੇ ਗਏ ਤੇ ਸ਼ੇਖਾਂ ਦੇ ਘਰੋਂ ਉਹ ਖੱਚਰ ਲੱਭ ਗਈ। ਤੁਰਕ ਫੌਜੀ ਇਹ ਵੇਖ ਕੇ ਬਹੁਤ ਗੁੱਸੇ ਵਿੱਚ ਆਏ ਤੇ ਸ਼ੇਖਾਂ ਦੇ ਘਰ ਬਾਰ ਜ਼ਬਤ ਕਰ ਲਏ। ਕਈ ਸ਼ੇਖਾਂ ਨੂੰ ਉਸੇ ਵੇਲੇ ਗਲ ਘੁੱਟ ਕੇ ਮਾਰ ਦਿੱਤਾ, ਕਈਆਂ ਨੂੰ ਉਹਨਾਂ ਨੇ ਬਹੁਤ ਕੁੱਟ ਮਾਰ ਕੇ ਜਲੀਲ ਕੀਤਾ। ਫਿਰ ਸਿੱਖਾਂ ਨੇ ਪਾਤਸ਼ਾਹ ਕੋਲ ਆ ਕੇ ਪ੍ਰਸ਼ਨ ਕੀਤਾ, ਜੇ ਕੋਈ ਕਿਸੇ ਦਾ ਬੁਰਾ ਕਰੇ ਤਾਂ ਉਹਦੇ ਨਾਲ ਕੀ ਕਰੇ? ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਸਮਝਾਇਆ, ਭਲਾ ਕਰਦਿਆਂ ਅਗਰ ਕੋਈ ਬੁਰਾ ਕਰੇ ਤਾਂ ਬੁਰੇ ਤੋਂ ਬਦਲਾ ਲੈਣੋਂ ਹਟ ਜਾਵੋ, ਤੇ ਜੇ ਫਿਰ ਵੀ ਕੋਈ ਬੁਰਾ ਕਰੇ ਤਾਂ ਵੀ ਭਲਾਈ ਕਰੋ। ਬੁਰੇ ਦਾ ਭਲਾ ਕਰਨ ਨਾਲ ਉਹ ਬੁਰਾ ਆਪੇ ਦੁੱਖ ਭੋਗੇਗਾ, ਇੱਥੋਂ ਤੱਕ ਕਿ ਉਹ ਬੁਰਾ ਕਰਨ ਜੋਗਾ ਹੀ ਨਹੀਂ ਰਹੇਗਾ, ਆਪੇ ਹੀ ਮਰ ਜਾਵੇਗਾ। ਗੁਰੂ ਘਰ ਵਿੱਚ ਜੋ ਨੀਵਾਂ ਬਣੇਗਾ ਸੋ ਵਧੇਗਾ। ਸਤਿਗੁਰੂ ਜੀ ਆਪ ਸਮਰੱਥ ਹਨ। ਇਹ ਉਪਦੇਸ਼ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਦਿੱਤਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।